ਮਰਗੋ ਮੈਂ ਦੇਖੇ ਮੈਂ ਤੁਹਾਨੂੰ ਸੋਹ ਆਜੋ ਆਜੋ ਹੋਲਾ ਯੂ ਕੁਝ ਆਓ ਬਹੁਤ ਚੀਆਓ ਚੰਦ ਆਓ ਚੀਆਓ ڪي ته يار ڀيڻن کي ڏيڻ لاءِ ڪجهه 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 ڏيڻ لاءِ ڪ ਆ ਵੀ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ ਕਿ ਨੋਮੀਨੇਸ਼ਨ ਵੇਲੇ ਵੀ ਘੱਟੋ ਘੱਟ 9 ਜਣੀਆਂ ਬਲਾਸਦਮੀਆਂ ਸੀ ਬਾਜਾਖਾਨਾ ਬਰਗਾੜੀ ਡੋਰ ਦਵੜੀਖਾਨਾ ਰੋੜੀਪੂਰਾ ਹੋਰ ਵੀ ਇਹ ਜਿਹੜੀਆਂ ਕਿ ਜਿੱਥੇ ਕੇ ਇਹਨਾਂ ਦੀਆਂ ਜ਼ਵਾਬਦਾਦियां ਜੱप्त ਹੁੰਦੀਆਂ ਸੀ ਬਿਨਾਂ ਕਿਸੇ ਕਾਰਨ ਸਾਰੇ ਕੁਸ ਪੇਪਰ ਲਾਲ ਲੱਗੇ ਸੀਗੇ ਜੁਲਾ ਟੈਕਸ ਬਕਾਇਦਾ ਨਾਲ ਲੱਗੇ ਸਾਰਾ ਬਿਜਟ ਲੱਗੇ ਬਿਨਾਂ ਕਾਰਨ ਉਥੇ ਰੱਦ ਕਰਤੀਆਂ ਪਹਿਲਾਂ ਤਾਂ ਉਹਦੋਂ ਇਹਨਾਂ ਨੇ ਧੱਕਾਸ਼ਾਹੀ ਗੁੱੱਡਾ ਕਰਦੀ ਕੀਤੀ ਹੁਣ ਜਿਹੜਾ ਆਪਣੇ ਸਰਪੰਚ ਸਾਹਿਬ ਦੀ ਨੂਰਾਣੀ ਇੱਥੇ ਬਾਜੇਖਾਨ ਵਾਲਿਆਂ ਨੇ ਖੜੀ ਸੀ ਜਿਹੜੀ ਪਰਮਜੀਤ ਵਰਗੇ ਵੀ ਵੱਡੀ ਸੀ ਪਰਮਜੀਤ ਵਰਗੇ ਵੀ ਵੱਡੀ ਗਿਣਤੀ ਤੇ ਉਹ ਜਿੱਤੀ ਸੀ ਇਹ ਫੈਸਲਾ ਹੋਇਆ ਸੀ ਵੀ 12 ਟੇਬਲ ਹੈ ਸਾਰੀਆਂ ਪਾਰਟੀਆਂ ਦੇ 12-12 ਕਾਊਂਟਿੰਗ ਜੰਟ ਉੱਥੇ ਟੇਬਲਾਂ ਤੇ ਬੈਠਣਗੇ ਗਿਣਤੀ ਕਰਾਉਣਗੇ ਜਦੋਂ ਗਿਣਤੀ ਬਲਾਕ ਸਾਮੀਆਂ ਦੀ ਹੋ ਗਈ ਦੇਖੋ ਬਾਜੇਖਾਨੇ ਜ਼ੋਨ ਤੋਂ ਨਰਮਣਾਜੀਤ ਸਿੰਘ ਉਹ ਬਲਾਕ ਸਾਮੀ ਜੀ ਜਿੱਤੇ ਆ ਵਾਜੇ ਖਾਲੇ ਜੋ 500 ਵੋਟ ਵਧ ਗਈ ਜੋ ਝਖੜਾ ਵਾਲਾ ਬਲਾਕ ਸੰਵਤੀ ਚਾਰ ਪੈਨ ਉਹ ਵੀ ਕਾਲੀ ਦਾਲ ਕਿਤੇ ਸਾਰੇ ਪਿੰਡਾਂ ਅਕਾਲੀ ਦਾਲ ਦੀ ਵੋਟ ਵਧ ਗਈ ਬਲਾਕ ਸੰਵਤੀ ਦੇ ਵੇਲੇ ਤੇ ਫਿਰ ਜਿਲ੍ਹਾ ਪ੍ਰੀਸ਼ਦ ਵੇਲੇ ਕੀ ਹੋ ਗਿਆ ਜਦੋਂ ਗਿਣਤੀ ਹੋਈ ਤਾਂ ਇਹਨਾਂ ਨੇ ਦੇਖੋ ਕਿੰਨੀ ਗੁੰਡਾ ਕਰਦੀ ਹੈ ਕਿੰਨੀ ਧਕੇਸ਼ ਆਈ ਐ ਸਣੇ ਆਰੋ ਏ ਆਰੋ ਸਣੇ ਡੀਐਸਪੀ ਸਣੇ ਪੁਲਿਸ ਪ੍ਰਸ਼ਾਸਨ 12 ਟੇਬਲਾਂ ਤੇ 12 ਕਾਊਂਟਿੰਗ ਜੰਟੀ ਚਾਹੀਦੇ ਸੀ 6 ਬੰਦਿਆਂ ਨੂੰ ਇਹ ਕਹਿ ਕੇ ਕਿ ਤੁਹਾਡੇ ਬਲਾਕ ਸੰਵਤੀ ਦੇ ਗਲਤੀ ਹੋ ਗਈ ਤੁਸੀਂ ਚਲੋ 6 ਰਹਿਗੇ ਪਰਨ ਟੇਬਲਾ ਤੇ ਉਹਨਾਂ ਨੇ ਜਿਹੜੇ ਬਕਸੇ ਖੋਲ ਲੇ ਤੇ ਉਥੇ 6 ਹੀ ਬੰਦੇ ਰਹਿਣ ਦਿੱਤੇ ਬਾਹਰ ਕਰਤੇ ਇਹਨਾਂ ਦਾ ਕਿਤੇ ਦੇਖਿਆ ਹੀ ਨਹੀਂ ਇਸ ਤਰ੍ਹਾਂ ਦੀ ਗੁੰਡਾਗਰਦੀ ਇਸ ਧੱਕੇਸ਼ਾਈ ਇਹ ਤੁਸੀਂ ਗਿਣਤੀ ਇੱਕ ਫੈਸਲਾ ਹੋ ਗਿਆ ਸਾਰਿਆਂ ਦਾ ਵੀ 12 ਟੇਬਲਾਂ ਤੇ 12 ਬੰਦੇ ਰਹਿਣਗੇ ਉਥੇ ਬੰਦੇ ਗਿਣਤੀ ਵਾਲੇ 6 ਰਹਿ ਗਏ ਤੇ 6 ਉਹਨਾਂ ਨੇ ਇੱਕ ਧੱਕੇ ਨਾਲ ਪੁਲਿਸ ਨੇ ਪ੍ਰਸ਼ਾਸਨ ਨੇ ਆਰਓ ਦੇ ਰਲ ਕੇ ਸਾਰਿਆਂ ਨੇ ਡੀਐਸਪੀ ਦੇ ਉਥੇ ਸਹਿਮਤ ਸਾਰਿਆਂ ਨੇ ਉਸ ਨੇ ਪੁਲਿਸ ਨੇ ਧੱਕੇ ਨਾਲ ਉਹ ਕਾਊਂਟਿੰਗ ਜਿਹੜੇ ਬਾਹਰ ਕਰਦੇ ਹੋ ਕਿੰਨੀ ਵੀ ਮਰਜ਼ੀ ਕਰੀ ਉਥੇ ਸ਼ਰੇਆ ਉਥੇ ਸਾਰਿਆਂ ਨੇ ਉਹਨਾਂ ਨੂੰ ਬਕਾਇਦਾ ਦੱਸ ਕੇ ਜਾਣਾ ਹੁੰਦਾ ਵੀ ਫੁਲਾਮੇ ਵੈ ਸਬੂਥੋ ਇੰਨੀ ਐਸ ਪਾਰਟੀ ਦੀ ਉਹਨਾਂ ਦਾ ਸਭ ਸੇ ਨਹੀਂ ਸਾਡੇ ਨਿਰਮਲ ਸਿੰਘ ਆ ਆਪਣੇ ਇੱਕ ਜਗਸੀਰ ਸਿੰਘ ਆ ਸਾਰੇ ਉਥੇ ਗਾਓ ਜਿੰਨਾਂ ਨੂੰ ਕਿਹਾ ਵੀ ਸਾਨੂੰ ਦੱਸ ਕੇ ਲੈ ਜਾਓ ਬਾਜੇ ਖਾਨੇ ਜੋ ਹੁੰਦੇ ਆ ਵੀ ਕਿਹੜੇ ਕਿਹੜੇ ਬੂਥ ਦੇ ਵਾਸਤੇ ਕਿੰਨੇ ਕਿਨੇ ਬੋਲ ਰਹੀਓ ਕਿ ਸਾਨੂੰ ਦੱਸਦੇ ਆਂ ਪੈਲਾ ਉਹ ਲੈ ਗਿਆ ਉਧਰ ਲੈ ਗਿਆ ਇਸ ਤਰ੍ਹਾਂ ਕਰੀਗੇ ਤੁਸੀਂ ਇੱਧਰ ਆ ਜਾਓ ਫਿਰ ਉਹ ਪ੍ਰਸ਼ਾਸਨ ਵੀ ਆ ਜਾਓ ਉੱਥੇ ਬਾਹਰ ਆ ਜਾਓ ਸਿਰ ਉਹ ਦੱਸ ਦਿਆ ਬਾਹਰ ਗੇਟ ਬੰਦ ਕਰਤਾ ਬਿਲਕੁਲ ਗੁੰਡਾਗਰਦੀ ਹੋਈ ਆ ਕੋਈ ਨਹੀਂ ਲੁੱਟੀਆਂ ਗਈਆਂ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸੱਥਾਂ ਚੋਂ ਸਰਕਾਰ ਚੱਲੂ ਗਈ ਹੋਰ ਬੜੀਆਂ ਗੱਲਾਂ ਹੁਣ ਲੰਮਾ ਸਵਾ ਲੱਗ ਜੂਗੇ ਤੁਹਾਡੇ ਨਾਲ ਗੱਲ ਕਰੀਏ ਅੱਜ ਉਹਨਾਂ ਦਾ ਚਿਹਰਾ ਨੰਗਾ ਹੋ ਗਿਆ ਜਿਹੜਾ ਜਿਹੜਾ ਲੋਕਾਂ ਦੀ ਕੋਈ ਸੁਣਵਾਈ ਨਹੀਂ ਇਸ ਤਰ੍ਹਾਂ ਦਾ ਤਾਂ ਕੋਈ ਚੋਣਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਲੋਕਾਂ ਨੇ ਇਹਨਾਂ ਨੇ ਵੇਖ ਲਿਆ ਵੀ ਇਹਨਾਂ ਦੀਆਂ ਜੋ ਗੁੰਡਾਗਰਦੀਆਂ ਜਾਂ ਇਹਨਾਂ ਰਿਸ਼ਵਤਖੋਰੀ ਆ ਜਾਂ ਹੋਰ ਲੋਕਾਂ ਦਾ ਕੰਮ ਕੀਤੇ ਪੂਰੇ ਨਹੀਂ ਕੀਤੇ ਲੋਕਾਂ ਨੇ ਇਹਨਾਂ ਨੂੰ ਵੋਟ ਤਾਂ ਪੈਣੀ ਨਹੀਂ ਸੀ ਇਸ ਕਰਕੇ ਇਹਨਾਂ ਨੇ ਗੁੰਡਾਗਰਦੀ ਤੇ ਆ ਗਏ ਆ ਇਹ ਖਾਸ ਕਰਕੇ ਜਿਹੜਾ ਆਪਣੇ ਜੈਤੂ ਦਾ ਐਮ ਐਲ ਏ ਆ ਇਹਨੇ ਲੋਕਤੰਤਰ ਦਾ ਧਜੀਆਂ ਢਾਈਆਂ ਪ੍ਰਸ਼ਾਸਨ ਦੀ ਸਹੈ ਤੇ ਮੈਨੂੰ ਇਹੜੀ ਸਮਝ ਆਉਂਦੀ ਵੀ ਪੁਲਿਸ ਪ੍ਰਸ਼ਾਸਨ ਕੁਈ ਹੁੰਦਾ ਤੁਸੀਂ ਥੋੜਾ ਨਾ ਤੁਸੀਂ ਤਾਂ ਦੂਸਰਿਆਂ ਦੀ ਕੋਈ ਰੱਖਿਆ ਕਰਦੀ ਹੁੰਦੀ ਆ ਤੁਸੀਂ ਸਹੀ ਕੰਮ ਚਲਾਉਣਾ ਹੁੰਦਾ ਤੁਸੀਂ ਉਹਨਾਂ ਦਾ ਧੱਕੇ ਹੀ ਸਾਈਦਾ ਸਾਥ ਦੇ ਲਾ ਕੇ ਤੇ ਇਹ ਤੋਂ ਮਾੜੀ ਗੱਲ ਕੀ ਹੋਸੀ ਬਿਲਕੁਲ ਸਾਰਾ ਕੁਸ ਐਮ ਐਲ ਏ ਸਾਰਾ ਦੇ ਜੇ ਉੱਥੇ ਰਿਹਾ ਚਾਰ ਪੰਜ ਸੱਤ ਉਹਦੇ ਨਾਲ ਦੋ ਦਿਨ ਗੱਡੀਆਂ ਸੀ 10 12 ਉਹਦੇ ਨਾਲ ਬੰਦੇ ਸੀ ਜਿੰਨੇ ਕੋਈ ਕਾਊਂਟਰ ਦੀ ਐਂਟਰੀ ਨਹੀਂ ਸੀ ਕੋਈ ਉਹਨਾਂ ਦੇ ਪਾਸ ਨਹੀਂ ਬੜੇ ਸੀ ਬਿਨਾ ਗੱਲੋਂ ਉੱਥੇ ਅੰਦਰ ਵੜ ਜਾਂਦੇ ਸੀ ਆ ਜਾਂਦੇ ਸੀ ਕਿਤੇ ਉਹਨਾਂ ਨੂੰ ਦੇਖੋ ਪਹਿਲੀ ਗੱਲ ਐਮ ਐਲ ਏ ਦਾ ਤਾਂ ਕੋਈ ਕੁੱਥੇ ਅੰਦਰ ਕੰਮ ਹੀ ਨਹੀਂ ਹੁੰਦਾ ਇਰੋਂ ਦੇ ਜਿਹੜਾ ਆਰੋਣੇ ਕੰਮ ਕਰਨਾ ਕਿਸੇ ਨੂੰ ਨਿਰਦੇਸ਼ ਦੇਣਿਆ ਕੌਂਸਲ ਜਿਹੜੇ ਗਿਣਤੀ ਵਾਲਾ ਮੁਲਾਜ਼ਮਾ ਉਹ ਤਾਂ ਐਮਐਲਏ ਕਰ ਰਿਆ ਸੀ ਐਮਐਲਏ ਕਰ ਰਿਆ ਸੀ ਤੂੰ ਆ ਬਾਕਸ ਲੈ ਕੇ ਆ ਤੂੰ ਇਸ ਬਕਸੇ ਤੇ ਜਾਂ ਤੂੰ ਇਸ ਟੇਬਲ ਤੇ ਜਾਂ ਜਮਾ ਹੀ ਰਾਨ ਵਾਲੀ ਗੱਲ ਆ ਵੀ ਅੱਜ ਅੱਜ ਤੱਕ ਇਹ ਹੋਇਆ ਹੀ ਨਹੀਂ ਵੀ ਉੱਥੇ ਆਰੋਣ ਦਾ ਕੰਮ ਐਮਐਲਏ ਕਰ ਰਿਆ ਸੀ ਇਹ ਪਹਿਲੀ ਯਾਰ ਤੇ ਅਸੀਂ ਨਾਲ ਹੀ ਉਹਦੇ ਵਿੱਚ ਸੀਗੇ ਜਦੋਂ ਬੈਂਕੀ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ 6 ਬੰਦੇ ਭਾਦੇ ਉਹਨਾਂ ਨੇ ਕੋਲੰਪੂਟਰ ਤੇ ਜਦੋਂ 6 ਭਾਦੇ ਉਸ ਤੋਂ ਬਾਅਦ ਉਹਨਾਂ ਨੇ ਟੇਬਲ ਸ਼ਾਮ ਨੇ ਰਾਹ ਹੋ ਗਿਆ ਉਹਨਾਂ ਨੇ 4 ਟੇਬਲ ਉਹਨਾਂ ਦੇ ਹੋਰ ਲੱਗੇ ਬਲਾਕ ਸੰਪਤੀ ਵਾਲੇ ਉੱਥੇ ਬਕਸੀ ਖੋਲ੍ਹਦੇ ਅਸੀਂ 6 ਆ ਦੇ ਖੜੇ ਰਹੇਗੇ ਉੱਥੇ ਜਾ ਕੇ ਐਮਐਲਏ ਆਪ ਖੜ ਕੇ ਆ ਜਾ ਉਹਦੀ ਟੀਮ ਖੜ ਗਈ ਨਾਲ ਸਾਨੂੰ ਨਹੀਂ ਪਤਾ ਲੱਗਿਆ ਵੀ ਉਹਨਾਂ ਜਿਹੜੇ 4 ਟੇਬਲ ਨਵੇਂ ਖੋਲੇ ਤੇ ਉੱਥੇ ਕਿੰਨੀ ਵੋਟ ਕਿਉਂ ਪਈ ਹੈ ਕਿਹਨੂੰ ਕਿੰਨੀ ਪਈ ਹੈ ਸਾਂ ਦਾ ਜਦੋਂ ਅਸੀਂ ਜਾਂਦੇ ਸੀ ਦੱਸ ਦਿੰਦੇ ਸੀ ਵੀ ਇੰਨੀਆਂ ਹੁੰਦੀਆਂ ਕੱਟ ਗਈਆਂ ਇੰਨੀਆਂ ਹੁੰਦੀਆਂ ਵਧ ਗਈਆਂ ਉਦੋਂ ਬਾਅਦ ਜਦੋਂ ਅਸੀਂ ਜੋੜ ਲਗਾਉਣ ਵਾਸਤੇ ਜੀ ਜ਼ੋਰ ਪਾਇਆ ਵੀ ਅਸੀਂ ਜੋੜ ਲਗਾਉ ਹਾਂ ਸਾਨੂੰ ਵੀ ਸਾਡੀ ਰਿਪੋਰਟ ਸਾਰੇ ਬੂਠਾ ਦੇ ਵਿੱਚੋਂ ਟੋਟਲ ਕਿੰਨੀ ਪਈ ਆ ਫਿਰ ਸਾਨੂੰ ਉਹਨਾਂ ਨੇ ਜੋੜ ਨਹੀਂ ਲਾਇਆ ਜੋੜ ਵਾਸਤੇ ਜਦੋਂ ਅਸੀਂ ਇੱਕ ਜਿਹੜਾ ਮੁਲਾਜ਼ਮ ਸੀ ਉਹ ਤੇ ਜੋੜ ਲਗਾਉਣਾ ਸ਼ੁਰੂ ਕੀਤਾ ਤੇ ਉਹਨਾਂ ਦਾ ਆਰੋੜੇ ਨਾਲ ਦਿਨ ਉਹ ਸ਼ਹਿਰਾ ਕੀਤਾ ਵੀ ਤੈਨੂੰ ਬਾਅਦ ਵਿੱਚ ਅਫਸਰ ਨੇ ਬੁਲਾਇਆਗਾ ਦੇ ਦੋ ਥੇ ਰਿਪੋਰਟ ਤੇ ਗਿਆ ਸਭ ਤੋਂ ਵਿਚਾਲੋਂ ਭਜਾ ਕੇ ਲੈ ਗਿਆ ਜਦੋਂ ਅਸੀਂ ਉਹਦੇ ਮਗਰ ਗਏ ਉਹਨੇ ਰਿਪੋਰਟ ਦਾ ਜਾ ਕੇ ਸਾਹਮਣੇ ਦੇ ਦਿੱਤੀ ਉਹਨੂੰ ਜਦੋਂ ਸਾਹਮਣੇ ਪੁੱਛਿਆ ਅਸੀਂ ਵੀ ਸਾਨੂੰ ਜੋੜ ਲਵਾਉਣ ਵਾਸਤੇ ਕਿਉਂ ਹੀ ਚਲੋ ਉਹ ਐ ਤੁਸੀਂ ਇੱਥੇ ਖੜੋ ਤੁਹਾਨੂੰ ਬਾਅਦ ਚ ਦੱਸਦੇ ਆਂ ਥੋੜੀ ਥੋੜੀ ਕਰਦਿਆਂ ਨੇ ਉਹਨਾਂ ਨੇ ਜਦੋਂ ਪੁਲਿਸ ਵਿਚਾਇਆ ਰੱਖੀ ਤਾਂ ਵੀ ਇਹਨਾਂ ਨੂੰ ਬਾਹਰ ਕੱਢੋ ਉੱਥੇ ਪੁਲਿਸ ਮੁਲਾਜ਼ਮ ਆ ਕੇ ਮੜ ਕੇ ਸਾਨੂੰ ਧੱਕੇ ਮਾਰਨੇ ਸ਼ੁਰੂ ਕਰਦੇ ਅਸੀਂ ਉੱਥੋਂ ਸਾਨੂੰ ਉਹਨਾਂ ਨੇ ਬਾਹਰ ਨੂੰ ਕੱਢਦਾ ਦੇਰੀ ਕਰਨ ਦਾ ਵੀ ਇਹੀ ਕਾਰਨ ਸੀ ਦੇਰੀ ਕਰਨ ਦਾ ਵੀ ਇਹੀ ਕਾਰਨ ਸੀ ਸਾਨੂੰ ਹੋਰ ਪਤਾ ਲੱਗਿਆ ਗਿਆ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਹ ਦੇ ਜੇਤੋ ਹੜਕੇ ਚੋਂ ਇੱਕ ਕਾਲੀ ਦਲ ਜਿੱਤ ਕੇ ਸੁਪ ਸਿੰਘ ਬਾਲ ਦਾ ਬੇਟਾ ਉਹਨੇ ਆਖਿਆ ਵੀ ਜੇ ਸੇਮੀ ਵੀ ਜਿੱਤ ਕੇ ਇਹਨਾਂ ਨੇ ਬਹੁਤ ਬਣੂਗਾ ਜਿਲ੍ਹਾ ਪ੍ਰੀਤ ਦੀ ਵੀ ਇਹ ਆਉਦਾ ਚੇਅਰਮੈਨ ਬਣਾਉਣ ਦੀ ਉਹਨਾਂ ਨੇ ਦੇਰੀ ਕਰਕੇ ਇਹ ਸਾਡੇ ਉੱਥੇ ਕੋਤੋ ਜਿੰਨੇ ਪੁੱਤਾਂ ਦੀ ਗੈਂਟੀ ਸੀ ਵੀ ਜੋਰ ਨਹੀਂ ਲਾਉਂਦੇ ਤਾਂ ਗੈਂਟੀ ਹੋ ਗਈ ਸੀ ਸਾਰੇ ਪੁੱਤਾਂ ਦੀ ਮੁਲਾਜ਼ਮ ਸਾਰੇ ਮਾਸਟਰਾਂ ਦੇ ਘਰੋਂ ਘਰ ਹੀ ਜਾਵੜੇ ਸੀ ਤੁਹਾਨੂੰ ਜੋੜ ਲਾ ਕੇ ਦੱਸ ਦਿਆਂ ਤੁਹਾਨੂੰ ਜੋੜ ਲਾ ਕੇ ਦੱਸ ਦਿਆਂ ਨੇਰਾ ਕਰੀਏ ਤੁਹਾਨੂੰ ਜੋੜ ਲਾਇਆ ਨਹੀਂ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢਦਾ ਜਦੋਂ ਅਸੀਂ ਬੇਟੋ ਬਾਹਰ ਆ ਗਏ ਫੇਰ ਪਤਾ ਨਹੀਂ ਕਿ ਜੋੜ ਲਾਇਆ ਜਾਂ ਨਹੀਂ ਲਾਇਆ ਕੀ ਕੀਤਾ ਕੀ ਨਹੀਂ ਕੀਤਾ ਇਹਦਾ ਕੋਈ ਪਤਾ ਨਹੀਂ ਉਹਦੇ ਬਾਅਦ ਇਹ ਲਾ ਨਹੀਂ ਕੀਤਾ ਉਹਨੂੰ ਬਾਅਦ ਚ ਪਤਾ ਲੱਗਿਆ ਕਿ ਆਹ ਦੇ ਉਹਨੂੰ ਜਿੰਦਗਾਰ ਦਿੱਤਾ ਸ੍ਰੋਮਣੀ ਅਕਾਲੀ ਦਲ ਜਿੰਦਗਾਰ ਪੰਜਾਬ ਸਰਕਾਰ ਜਿੰਦਗਾਰ ਪੰਜਾਬ ਸਰਕਾਰ ਜਿੰਦਗਾਰ ਸ੍ਰੋਮਣੀ ਅਕਾਲੀ ਦਲ ਜਿੰਦਗਾਰ ਸੋ ਅੱਜ ਦਾ ਜਿਹੜਾ ਇਹ ਸਾਡਾ ਉਤਲਾ ਫੂਕ ਦਾ ਮੁਜ਼ਾਹਰਾ ਹੈ ਸ੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਤ ਦੇ ਉਮੀਦਵਾਰ ਸ਼੍ਰੀਮਤੀ ਕਰਮਜੀਤ ਗੌਰ ਜੀ ਜਿਹੜੇ ਕਿ ਵੱਡੀ ਲੀਡ ਦਿਨਾ ਚਾਹਤੇ ਸੀਗੇ ਜਿਹਦੀ ਮਿਸਾਲ ਹੈ ਸਾਡੇ 7 ਪਿੰਡ ਬਲਾਕ ਸੰਮਤੀ ਤੋਂ ਜਿੱਤ ਕੇ ਮੱਲਿਓਂ ਪੋਟਵਾਦੀ ਸੀ ਬਾਜੇਖਾਨੇ ਤੋਂ ਵੋਟ ਵਧੀ ਡੋਟਪਿੰਡ ਤੋਂ ਵੋਟ ਵਧੀ 10 ਪਿੰਡ ਤਾਂ ਸਾਡੇ ਨਰੋਲ ਸੀਗੇ ਸ਼੍ਰੋਮਣੀ ਕਾਲੀ ਦਰ ਦੇ ਤੇ ਸਾਡਾ ਉਮੀਦਵਾਰ ਕਿਸੇ ਵੀ ਹਾਲਤ ਦੇ ਵਿੱਚ ਹਾਰ ਨਹੀਂ ਸਕਦਾ ਸੀਗਾ ਲੇਕਿਨ ਪੰਜਾਬ ਸਰਕਾਰ ਨੇ ਇੱਥੋਂ ਦੇ ਮੌਜੂਦਾ ਐਮਐਲਏ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਜਿਸ ਦਾ ਅਸੀਂ ਜਵਾਬ ਆਉਣ ਵਾਲੀ 2027 ਦੇ ਵਿੱਚ ਦੇਵਾਂਗੇ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਸੀਗਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਪਿੰਡਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਚੱਲੂਗੀ ਤੇ ਅਸੀਂ ਕਮ ਦੇ ਆਧਾਰ ਤੇ ਵੋਟਾਂ ਮੰਗਾਗੇ ਅੱਜ ਕਮ ਦੇ ਆਧਾਰ ਤੇ ਵੋਟਾਂ ਮੰਗ ਕੇ ਦੇਖ ਲੈਂਦਾ ਸਾਰੀਆਂ ਜਵਾਨ ਤਾਂ ਜਾਗਤ ਹੋਣੀਆਂ ਸੀਗੀਆਂ ਇਹਨਾਂ ਦੀਆਂ ਮੇਰੇ ਪਿੰਡ ਦੇ ਦੋ ਬੂਥ ਹੈ ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਇੱਕ ਦੇ ਵਿੱਚੋਂ 32 ਵੋਟਾਂ ਪਈਆਂ ਤੇ ਇੱਕ ਦੇ ਵਿੱਚੋਂ 24 ਵੋਟਾਂ ਪਈਆਂ ਜਿਹੜੀ ਗੱਲ ਲੈਖਤ ਸਾਰਿਆਂ ਦੇ ਜਨਤਕ ਕੋਈ ਵੀ ਹੈ ਪਈ 32 ਤੇ 54 ਵੋਟਾਂ ਹੀ ਪਈਆਂ ਦੋ ਬੂਥਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਜਿੱਤੇ ਜਿ ਮੌਜੂਦਾ ਪੰਚਾਇਤ ਹੈ ਤੇ ਜੇ ਕੰਮ ਪਿੰਡ ਦੇ ਹੋਏ ਹੁੰਦੇ ਤਾਂ ਲੋਕ ਵੋਟਾਂ ਨਾ ਪਾਉਂਦੇ ਇਹਨਾਂ ਨੂੰ ਲੇਕਿਨ ਧੱਕਾ ਕਰਕੇ ਕੋਈ ਗੱ ਦੇਰ ਸਈ ਕੋ ਚੱਕਰ ਨਹੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਅੱਜ ਤਾਂ ਪ੍ਰਸ਼ਾਸਨ ਦਾ ਬਾਈਕ ਟੁੱਟਣਾ ਬੋਕਣਾ ਜੀ ਪ੍ਰਸ਼ਾਸਨ ਤਾਂ ਇਹਨਾਂ ਦਾ ਹੀ ਪ੍ਰਸ਼ਾਸਨ ਹੈ ਸਰਕਾਰ ਦਾ ਪ੍ਰਸ਼ਾਸਨ ਹੈ ਅੱਗੇ ਕੋ ਕਾਰਵਾਈ ਕਰਨ ਦੀ ਕੋਸ਼ਿਸ਼ ਕਾਰਵਾਈ ਤਾਂ ਫਿਰ ਸਾਡਾ ਹਾਈ ਕਮਾਂਡ ਕਹੂਗੀ ਹਾਈ ਕਮਾਂਡ ਦੇ ਨਾਲ ਸਾਡੀ ਇਸਲਾਮ ਮਸ਼ਵਰਾ ਸੁਬਹ ਸੁਬਹਾ ਦਾ ਚੱਲ ਰਿਹਾ ਹੈ ਅਭੀ ਹਾਈ ਕਮਾਂਡ ਦੇ ਨਾਲ ਜਿਵੇਂ ਸਾਨੂੰ ਕਹਿਣਗੇ ਜਿਵੇਂ ਕਰਾਂਗੇ ਸਾਨੂੰ ਹਾਈ ਕੋਰਟ ਜਾਣਾ ਪਿਆ ਸੁਪਰੀਮ ਕੋਰਟ ਜਾਣਾ ਪਿਆ ਇਸ ਸੀਟ ਦੀ ਕਦਰੇ ਜਾਵਾਂਗੇ ਬਿਲਕੁਲ ਜਾਵਾਂਗੇ ਠੀਕ ਹੈ ਧੰਨਵਾਦ ਜਿਹੜਾ ਥੋੜਾ ਧੱਕੇ ਸਾਈ ਤੁਸੀਂ ਕਹਿ ਰਹੇ ਹੋ ਰਹੀ ਹੈ ਕੀ ਤੁਸੀਂ ਉੱਥੇ ਮੌਜੂਦ ਸੀ ਉਹ ਤਾਂ ਠੱਕੇ ਸ਼ਾਇਦ ਅਸੀਂ ਕਹਿੰਨਾ ਵੀ ਮੈਂ ਤਾਂ ਕਹਿੰਦਾ ਵੀ ਐਮਐਲਏ ਦਾ ਵੀ ਉਹਨਾਂ ਮਾਂ ਕਸੂਰ ਦੀ ਸਮਝਦਾ ਜਿਹੜੇ ਦੋ ਮੁਲਾਜ਼ਮਾ ਇੱਕ ਤਾਂ ਸਿੰਘ ਖੇਰ ਸਿੰਘ ਤੇ ਇੱਕ ਸਾਡੇ ਪਿੰਡ ਦਾ ਹੀ ਆ ਏਆਰਓ ਕੁਲਦੀਪ ਸਿੰਘ ਹਨਾਨੀ ਦੀ ਗਲਤ ਆ ਵੀ ਇਹਨਾਂ ਦੋਹਾਂ ਮੁਲਾਜ਼ਮਾਂ ਦੇ ਪੈਨ ਚ ਸ਼ਾਹੀ ਹੈ ਉਹ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਾਈ ਗਈ ਹੈ ਦੋਨਾਂ ਮੁਲਾਜ਼ਮਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਭਰਤੀ ਕੀਤਾ ਦੋਨਾਂ ਨੇ ਬਾਦਲ ਸਰਕਾਰ ਬਾਦਲ ਸਰਕਾਰ ਮੇਰੇ ਭਰਤੀ ਹੋਏ ਹੋਏ ਦੋਨਾਂ ਨੇ ਸਾਡੇ ਅਕਾਲੀ ਵਰਕਰਾਂ ਦੀਆਂ ਜੜ੍ਹਾਂ 'ਚ ਤੇਲ ਪਾਉਣ ਦਾ ਵਾਖੂਬੀ ਨਾ ਕੰਮ ਨਵਾਇਆ ਚਲੋ ਲਾਓ ਲੋਹੜੀ ਅਕਾਲੀ ਦਲ ਜਿੰਦਾਬਾਦ ਲੋਹੜੀ ਅਕਾਲੀ ਦਲ ਜਿੰਦਾਬਾਦ ਦੋਸਤ ਮੇਜਾ ਕਰ ਰਹੇ ਹੈ ਇਹਦੇ ਸੋਚ ਤੁਹਾਡਾ ਕੀ ਕਹਿਣਾਗਾ ਅੱਜ ਦਾ ਜਿਹੜਾ ਰੋਸਟਰ ਨਾ ਇਹ ਜਿਹੜਾ ਸਰਕਾਰ ਦੇ ਧੱਕੇ ਦੇ ਵਿਰੁੱਧ ਜਿਹੜਾ ਸਾਡਾ ਉਮੀਦਵਾਰ ਹੈ ਤੋਂ ਬਾਜੇਖਾਨੇ ਤੋਂ ਜ਼ਿਲ੍ਹਾ ਪ੍ਰੀਸ਼ਦ ਲਈ ਸੀ ਉਹ ਮੁਕਾਬਲਾ ਚਾਹੇ ਸਾਡਾ ਚੱਲ ਰਿਹਾ ਸੀ ਪਰ ਅਸੀਂ ਜਿੱਤਦੇ ਸੀ ਉਹ ਬੂਥਾਂ ਦਾ ਨਾ ਤਾਂ ਸਾਨੂੰ ਕੋਈ ਗਣਤੀ ਦਾ حساب ਪਨਾਬ ਦਿੱਤਾ ਗਿਆ ਉੱਥੇ ਪੁਲਸ ਦੇ ਦਖਲਾਂ ਦਾ ਕੀ ਕਰਕੇ ਜਿਹੜੇ ਸਾਡੇ ਉੱਤੇ ਬੰਦੇ ਸੀ ਉਹਨਾਂ ਨੂੰ ਬਾਹਰ ਕੱਢਦਾ ਜੇ ਉਹ ਨਾ ਬਾਹਰ ਕਰ ਦੇ ਤਾਂ ਜਿਹੜੇ ਸਹਿਰ ਜਿਹਾ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ ਉਹ ਸਾਨੂੰ ਦੇ ਦਿੰਦੇ ਸਾਨੂੰ ਕੋਈ ਰੋਜ਼ ਨਹੀਂ ਸੀ ਅਸੀਂ ਸਰਕਾਰ ਦਾ ਬੋਲ ਕਰਨ ਵਾਸਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਆਂ ਤੇ ਅਸੀਂ گاਉਂ ਦੇ ਲਗਭਗ ਬਲਾਕ ਸੰਪਤੀਆਂ ਜਿੱਥੇ ਐ 8 ਸਾਢੇ ਬਲਾਕ ਸੰਪਤੀ ਦੇ ਮੈਂਬਰਾਂ ਦੇ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਜਿਹੜੇ ਇਹਨਾਂ ਨੂੰ 100% ਪਤਾ ਸੀ ਕਿ ਉਹ ਜਿੱਤੇ ਐ ਇਹਨਾਂ ਦੇ ਸੰਪਤੀ ਦੇ ਜ਼ਮਾਨਤਾਂ ਜ਼ਿੰਮੇਵਾਰ ਜਿੱਥੇ ਇਹਨਾਂ ਨੂੰ ਡਰ ਸੀ ਉੱਥੋਂ ਇਹਨਾਂ ਨੇ ਕਾਗਜ਼ ਸਾਡੇ ਰੱਦ ਕਰਾ ਕੇ ਸਾਡੇ ਉਮੀਦਵਾਰਾਂ ਨੂੰ ਉਸ ਮੈਦਾਨ ਤੋਂ ਬਾਹਰ ਕਰਤਾ ਨੇ ਤਾਂ ਉਹ ਵੀ ਸਾਡੇ ਜਿੱਤਨੇ ਸੀ ਸਾਡਾ ਚੇਅਰਮੈਨ ਬਣਦਾ ਸੀ ਗੱਦੇ ਤੋਂ ਇਹ ਸਰਕਾਰ ਦੀ ਜਿਹੜੀ ਧੱਕੇਸ਼ਾਈ ਹੈ ਉਸ ਦੇ ਵਿਰੋਧ ਵਿੱਚ ਜਿਹੜਾ ਮੌਜੂਦਾ ਐਮ.ਐਲ.ਏ ਹੈ ਉਹਦਾ ਅਸੀਂ ਫੁੱਟਲਾ ਛਾੜਨ ਵਾਸਤੇ ਇੱਥੇ ਆਏ ਕਿ ਮਰਵਾਹ ਰਾਜ ਕਰੇ ਟਾਈਮ ਚੰਗਾ ਕਿਤੇ ਆ ਗਿਆ ਸਰਕਾਰ ਆਉਣ ਵਾਲੀ ਸਤਾਈ ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣਨੀ ਹੈ ਸਰਦਾਰ ਸੁਖਬੀਰ ਤੇ ਬਾਦਲ ਨੇ ਮਾਰਨਾ ਜਿਹੜੇ ਮੁਲਾਜ਼ਮਾ ਨੇ ਤਕਾਇਦ ਤੇ ਕਰਿਆ ਨਾ ਜਿਨ੍ਹਾਂ ਨੂੰ ਗਲਤ ਫੇਮੀ ਵੀ ਸੁਪਾ ਸਿੰਘ ਬੋਰਦਾਰੀ ਦੇ ਚੀਕਾ ਨਾਨਕ ਘੜਾ ਜੀ ਨੇ ਤੇ ਵੇਖੋ ਰਿਹਾ ਮਾਰਦਾ ਕੱਲ ਪਹਿਲਾਂ ਤੁਹਾਨੂੰ ਵੀ ਉੱਥੇ ਐਂਟਰੀ ਹੋਣ ਦਿੱਤਾ ਗਿਆ ਪ੍ਰਦਰਸ਼ਨ ਤੋਂ ਬਾਅਦ ਤੁਹਾਨੂੰ ਉੱਥੇ ਬੁਲਾਇਆ ਗਿਆ ਕੀ ਉੱਥੇ ਤੁਹਾਡੇ ਕੋਲ ਅਫਸਰਾਂ ਨਾਲ ਗੱਲਬਾਤ ਹੋਈ ਐ ਇਸ ਵਿਸ਼ੇ ਤੇ ਪਹਿਲਾਂ ਅਸੀਂ ਵੀ ਬਾਹਰ ਸੀਗੇ ਸਾਨੂੰ ਕੋਈ ਸ਼ੰਕਾ ਨਹੀਂ ਸੀਗਾ ਜਦੋਂ ਸਾਨੂੰ ਪਤਾ ਲੱਗਿਆ ਵੀ ਐਮ.ਐਲ.ਏ 15 20 ਬੰਦੇ ਸੀ ਜਿਹੜੇ ਬਿਨਾਂ ਮਤਲਬ ਤੋਂ ਹੀ ਇਹ ਤੋਂ ਸ਼ਹਿਰ ਦੇ ਸੀ ਜਿਨ੍ਹਾਂ ਦਾ ਚੋਣ ਦੇ ਨਾਲ ਸਬੰਧ ਹੀ ਕੋਈ ਨਹੀਂ ਉਹ 15 20 ਬੰਦੇ ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਅੰਦਰ ਤੁਰੇ ਫਿਰਦੇ ਆ ਅਸੀਂ ਜਦੋਂ ਉੱਥੇ ਇਕੱਠੇ ਕਰੇ ਆਪਣੇ ਪੱਤਰਕਾਰ ਮਨਿੰਦਰ ਨੂੰ ਅਸੀਂ ਬੁਲਾ ਲਿਆ ਜਦੋਂ ਉੱਥੇ ਜਦੋਂ ਉਹਨਾਂ ਨੇ ਆ ਕੇ ਸਵਾਲ ਜਵਾਬ ਕੀਤੇ ਤਾਂ ਫੇਰ ਸਾਨੂੰ ਸਾਡੇ ਵੀ ਕਾਰਡ ਜੇ ਬਣਾ ਕੇ ਆ ਦੇ ਵਿੱਚ ਲੋ ਤੁਸੀਂ ਵੀ ਆ ਜਾਓ ਪਹਿਲਾਂ ਉਹ ਇਹੋ ਜਿਹੇ ਵੀ ਗੱਲਾਂ ਹੋਈਆਂ ਜਿਹੜੀਆਂ ਰਿਜ਼ਲਟ ਬਾਅਦ ਆਇਆ ਤਾਂ ਪਤਾ ਇਹਨਾਂ ਨੂੰ ਪਹਿਲਾਂ ਸੀ ਜਿਆ ਐਤੀਆਂ ਵੋਟਾਂ ਦੇ ਜਿੱਤੂ ਆਏ ਨੇ ਕਿ ਸਾਨੂੰ ਵੀ ਕੇ ਬੰਦੇ ਨੇ ਕਿਹਾ ਸੀ ਵੀ ਤੁਹਾਡੇ ਅੱਗੇ ਤਾਂ ਜਿੱਤੇ ਆ ਤੁਸੀਂ ਤਾਂ ਰੌਲਾ ਪਾਉਣੇ ਪਰ ਰੌਲਾ ਜਿਹੜਾ ੱਟਾ ਜਿਹੜੇ ਸਾਡੇ ਵਰਕਰਾਂ ਨੇ ਦਿਨ ਰਾਤ ਇੱਕ ਕਰਕੇ ਵੇੰਦ ਕਰੀ ਸੀ ਉਹਦਾ ਮੁੱਲ ਤਾਂ ਸਾਨੂੰ ਦੱਸਣਾ ਚਾਹੀਦਾ ਸੀ ਚਲੋ ਮਰ ਗਿਆ ਸਾਨੂੰ ਕੋਈ ਰੋਸ਼ਨੀ ਜਿਵੇਂ ਜਿੱਤੇ ਆ ਇਹ ਇਹਨਾਂ ਨੂੰ ਵੀ ਪਤਾ ਤੇ ਗਾਂ 27 ਦੀਆਂ ਟੋਨਾ ਚ ਦੱਸ ਦਿਆਂਗੇ ਇਹਨੂੰ ਵੀ ਪਤਾ ਲੱਗ ਜੂਗਾ ਕਿ ਜਿਵੇਂ ਟੋਨਾ ਦਿੱਤੀਆਂ ਜਾਂਦੀਆਂ ਸਰਕਾਰ ਦੇ ਇਹਨਾਂ ਦੀ ਸਰਕਾਰ ਦਾ 6 ਮਹੀਨੇ ਦਾ ਤਾਂ ਰਹਿ ਗਿਆ ਜਿਹੜੇ ਤੂੰ ਜ਼ਾਬਤਾ ਲਾ ਗਿਆ ਜੇ ਪਿੰਡਾਂ ਦੇ ਕਿਹੜੇ ਵੜਨਦੇ ਦਾ ਦਾ ਕਹਿ ਦੋ ਜੋ ਇਹ ਸਭਾਈ ਜਿਹਨਾਂ ਨੂੰ ਦੱਸ ਦਿਆਂ ਕਿ ਕਿਵੇਂ ਸਰਕਾਰਾਂ ਬਣਦੀਆਂ ਤੇ ਗਲਤ ਫਹਿਮੀ ਦੀ ਤੁਰੇ ਫਿਰਦੇ ਜਿਹੜੇ ਹੁੰਨੇ ਲੈਂਦੇ ਆ ਕਿ ਆਉਣ ਵਾਲੀ ਸਰਕਾਰ ਫੇਰ ਸਾਡੀ ਬਣੂਗੀ ਕਣ ਦੇਣ ਮੰਨ ਚੋ ਜਿਹੜਾ ਰੈਂਟ ਲੇਟ ਕੀਤਾ ਗਿਆ ਹੈ ਦੇਰ ਰਾਤ ਨੂੰ ਦਿੱਤਾ ਗਿਆ ਉਹਦਾ ਕਾਰਨ ਇਹ ਨਹੀਂ ਸੀਗਾ ਦੇਰ ਰਾਤ ਜਿਹੜਾ ਰਿਜ਼ਲਟ ਦਿੱਤਾ ਗਿਆ ਉਹਦਾ ਕਾਰਨ ਇਹ ਸੀ ਜਾਣ ਪੁੱਝ ਕੇ ਦੇਰ ਕੀਤਾ ਜਾ ਰਿਹਾ ਮੈਨੂੰ 35-40 ਸਾਲ ਹੋ ਗਏ ਚੂਣਾ ਦੇ ਵਿੱਚ ਸਾਲੇਦਿਆਂ ਨਾ ਮੇਰੇ ਪਿਤਾ ਨੇ ਚੂਣਾ ਲੜੀਆਂ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਮੈਂ ਜਾਂਦਾ ਰਿਹਾ ਪਰ ਪਹਿਲੀ ਵਾਰੀ ਇਤਿਹਾਸ ਚ ਵੇਖਿਆ ਕਿ ਪਤਾ ਤਾਂ ਨਹੀਂ ਜਾਣ ਬੁੱਝ ਕੇ ਕਿਹੜੇ ਇਹੋ ਦੇ ਅਣਜਾਣ ਬਥੇ ਨੂੰ ਲਾਤਾ ਚੂਣਾ ਦੀ ਗਿਣਤੀ ਕਰਾਉਣ ਵਾਸਤੇ ਇੱਕ ਪਾਸੇ ਤਾਂ ਜੌਣ ਵਾਲਾ ਫੀਰਲਾ ਪਿੰਡ ਹੈ ਜਿਸ ਤੋਂ ਹਲਕੇ ਦਾ ਤੇ ਦੂਜਾ ਹੈਗਾ ਆਪਣੇ ਵਰਗਾੜੀ ਇਹ ਵਿੱਚੋਂ 10-10 ਪਿੰਡ ਛੱਡ ਕੇ ਕਾਉਂਟੈਂਸੀ ਕਰਾਈ ਗਈ ਹੈ ਕਿ ਪਤਾ ਨਹੀਂ ਕੀ ਹੈ ਇਹ ਕਿਹੜਾ ਫਾਰਮੂਲਾ ਸੀ ਜੇ ਇਦੋ ਪੰਟਗ੍ਰਾਈਂਡ ਤੋਂ ਚੱਕ ਲਏ ਤੇ ਦੂਜਾ ਰੋੜੀ ਚਪੂਰੇ ਦੇ ਚੱਕ ਲਏ ਐਮ ਗਿਣਤੀ ਕਰਾਈ ਗਈ ਹੈ ਇਹ ਜਾਣ ਬੁੱਧ ਦੇ ਜਿਹੜਾ ਤੰਗਾ ਕੀਤਾ ਗਿਆ ਇਹਦੇ ਨਤੀਜੇ ਉਹਨਾਂ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਐ ਤੇ ਜਿਹੜੇ ਪੁਲਿਸ ਵਾਲਿਆਂ ਨੇ ਕਰੇ ਉਹਨਾਂ ਨੂੰ ਵੀ ਭੁਗਤਨੇ ਪੈਣੇ ਕਿਸੇ ਨਾਲ ਅਸੀਂ ਘੱਟ ਨਹੀਂ ਕਰਦੇ ਮੁਕਤਮਤਰੀ ਕਹਿੰਦਾ ਹੁੰਦਾ ਸੀ ਡਾਇਨਾਸੌਰ ਵੀ ਆਉਂਦੇ ਤੇ ਕਾਲੀ ਵੀ ਨਹੀਂ ਆਉਂਦੇ ਹੁਣ ਕੀ ਜਾਣਾ ਥੋੜਾ ਡਾਇਨਾਸੌਰ ਵੀ ਆ ਗਿਆ ਤੇ ਨਾਲ ਰੋ ਵੀ ਆ ਗਿਆ ਤੇ ਵੀਰ ਤੇ ਬਾਦਲ ਨੂੰ ਆਉਂਦੇ ਸੀ ਇਹ ਨਹੀਂ ਆ ਸਕਦਾ ਬਾਗਲ ਪਰਿਵਾਰ ਨਹੀਂ ਆ ਸਕਦਾ ਜਿਹਨ ਲੋਕ ਆ ਜਿਹੜੇ ਪਹਿਲੀ ਵਾਰ ਇਸ ਦਾ ਚੋਣਾ ਚ ਵੇਖਿਆ ਕਿ ਜਿਹੜੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਪਹਿਲਾਂ ਸ਼ੰਕੇ ਇਹਨਾਂ ਨੇ ਪਾ ਕੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਲਿਆਤੀ ਆ ਅੱਜ ਉਹ ਹੀ ਤੁਹਾਨੂੰ ਕਹਿੰਦੇ ਕਿ ਗਨ ਸੁਸਾਧਨ ਪੜਾਓ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਅੱਜ ਬੱਚੇ ਸਰਦਾਰ ਸੁਖਵੀਰ ਤੇ ਬਾਦਲ ਸਿੰਘ ਦੋਲਤੁਰਵੇ ਜਿਨ੍ਹਾਂ ਨੇ ਜੋ ਕੰਮ ਸਰਕਾਰ ਦੇ ਸੀ ਉਹ ਸਰਦਾਰ ਸੁਖਵੀਰ ਤੇ ਬਾਦਲ ਨੇ ਕੀਤੇ ਜਿਹੜੇ ਖੜਾ ਕਿਸੇ ਸਰਕਾਰ ਨੇ ਬਾਹ ਨਹੀਂ ਫੜੀ ਸੁਖਵੀਰ ਤੇ ਬਾਦਲ ਨੇ ਉਹਨਾਂ ਲੋਕਾਂ ਦੀ ਬਾਹ ਫੜੀ ਹੈ ਤੇ ਉਹਦੇ ਨਤੀਜੇ ਵੀ ਲੋਕਾਂ ਨੇ ਸਰਦਾਰਤਾ ਦੀ ਚੋਣ ਤੇ ਦਿੱਤੇ ਉਹ ਤੋਂ ਅਸੀਂ ਜਿੱਦੇ ਸੀ ਤੇ ਇਹ ਵੀ ਅਸੀਂ ਸਾਰੀਆਂ ਚੋਟੀਆਂ ਜਿੱਦੇ ਸੀ ਸਤਿਗੁਰੂ ਕਿਰਪਾ ਕਰੂਗਾ ਦੁਬਾਰਾ ਜਿਹੜੀ 27 ਤੱਕ ਵੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਬਾਨਾ ਕਹਿਣਾ ਦੁਰ ਵੀ ਆ ਕੇ ਦਸਵੀਂ ਤੋਂ ਬਾਦ ਉਸ ਤੋਂ ਅਗਲਾ ਐਕਸ਼ਨ ਕੀ ਹੋਇਆ ਤੁਹਾਡੇ ਅਸੀਂ ਜਿਵੇਂ ਚੋਣਾ ਹੋ ਗਈਆਂ ਪਹਿਲਾਂ ਤਾਂ ਸਾਰੇ ਵਰਕਰ ਸਹਿਬਾਨਾਂ ਦਾ ਅਸੀਂ ਧੰਨਵਾਦ ਕਰਨ ਚਾਹਾਂਗੇ ਚਾਹੇ ਕੋਈ ਜਿੱਤਿਆ ਚਾਹੇ ਕੋਈ ਹਾਰਿਆ ਉਹਨਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ ਅਸੀਂ ਹਾਰੇ ਨਹੀਂ ਅਸੀਂ ਜਿੱਤੇ ਹੀ ਹਾਂ ਉਹਨਾਂ ਦਾ ਧੰਨਵਾਦ ਕਰਾਂਗੇ ਅਗਲਾ ਪ੍ਰੋਗਰਾਮ ਜਿਵੇਂ ਪਾਰਟੀ ਪ੍ਰਧਾਨ ਹੁਕਮ ਕਰਨਗੇ ਉਹਨਾਂ ਦੇ ਅਨੁਸਾਰ ਹੀ ਚੱਲਣਾ ਹੈ ਮੈਂ ਤੁਸੀਂ ਤਾਂ ਖਾਲਸਾ ਰਹਿਣਗੇ